ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਦਾਂ ਦਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜਿਹਦੇ ਲਈ ਸਾਨੂੰ ਸਿਲਾਈਆਂ, ਪੈਨ ਤੇ ਬਚੀ ਹੋਈ ਉੱਨ, ਬਚੀ ਹੋਈ ਜਿਹੜੀ ਛੋਟੀ ਛੋਟੀ ਉੱਨ ਹੈ, ਸਾਰੀ ਅਸੀਂ ਯੂਜ਼ ਕਰਕੇ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਬਣਾਉਣ ਜਾ ਰਹੇ ਹਾਂ। ਬਚੀ ਹੋਈ ਉੱਨ ਹੋ ਗਈ ਛੋਟੀ ਛੋਟੀ, ਇੱਕ ਅਸੀਂ ਪੈਨ ਚਾਹੀਦਾ ਸਾਨੂੰ ਡਿਜ਼ਾਈਨ ਬਣਾਉਣ ਲਈ ਤੇ ਸਿਲਾਈਆਂ ਤਾਂ ਸਾਨੂੰ ਚਾਹੀਦੀਆਂ ਬੁਣਨ ਲਈ, ਠੀਕ ਹੈ। ਇਹ ਆਪਾਂ ਸਾਰੀਆਂ ਚੀਜ਼ਾਂ ਦਾ ਯੂਜ਼ ਕਰਕੇ ਅੱਜ ਇੱਕ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਡਿਜ਼ਾਈਨ ਮਲਟੀ ਕਲਰ 'ਚ ਹੋਊਗਾ ਕਿਉਂਕਿ ਅਸੀਂ ਅਲੱਗ-ਅਲੱਗ ਤਰ੍ਹਾਂ ਦੀ Wool ਯੂਜ਼ ਕਰ ਰਹੇ ਹਾਂ, ਜਿਹੜੀ ਸਾਡੀ ਥੋੜ੍ਹੀ ਥੋੜ੍ਹੀ ਬਚ ਜਾਂਦੀ ਸੀ, ਸਾਰੀ ਹੀ Wool ਇਸ ਪੈਟਰਨ 'ਚ, ਇਸ ਡਿਜ਼ਾਈਨ 'ਚ ਯੂਜ਼ ਕਰ ਸਕਦੇ ਹੋ ਔਰ ਡਿਜ਼ਾਈਨ ਦੀ ਲੁੱਕ ਬਿਲਕੁਲ ਅਮੇਜ਼ਿੰਗ ਆਊਗੀ। ਤੇ ਅਸੀਂ ਇਸ 'ਚ ਯੂਜ਼ ਕਰ ਰਹੇ ਹਾਂ ਪੈਨ ਦਾ। ਪੈਨ ਦਾ ਯੂਜ਼ ਅਸੀਂ ਕਿੱਦਾਂ ਕਰਾਂਗੇ? ਅਸੀਂ ਪੈਨ ਨਾਲ ਲਿਖਣਾ ਨਹੀਂ ਹੈ ਕੁਛ ਵੀ, ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜਿਸ 'ਚ ਕਿ ਸਾਡਾ ਪੈਨ ਯੂਜ਼ ਹੋਊਗਾ। ਤੇ ਕਿੱਦਾਂ, ਚਲੋ ਫਿਰ ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਸ 'ਚ ਬਣਾਉਣ ਜਾ ਰਹੇ ਹਾਂ ਅੱਜ ਆਪਾਂ ਮਲਟੀ ਕਲਰ ਦਾ ਡਿਜ਼ਾਈਨ ਤੇ ਜਿਸ 'ਚ ਸਾਨੂੰ ਪੈਨ ਦੀ ਵੀ ਜ਼ਰੂਰਤ ਪਊਗੀ ਕਿਉਂਕਿ ਪੈਨ ਦੀ ਹੈਲਪ ਦੇ ਨਾਲ ਹੀ ਸਾਡਾ ਇਹ ਡਿਜ਼ਾਈਨ ਬਣ ਕੇ ਆਊਗਾ। ਮਲਟੀ ਕਲਰ ਤੁਸੀਂ ਜਿੰਨੇ ਮਰਜ਼ੀ ਕਲਰ ਪਾ ਸਕਦੇ ਹੋ, 1 2 3 4 5, ਚਾਹੇ ਤੁਸੀਂ ਇਹਨੂੰ ਦੋ ਕਲਰ 'ਚ ਬਣਾ ਲਓ, ਚਾਹੇ ਤੁਸੀਂ ਇਹਨੂੰ ਮਲਟੀ ਕਲਰ 'ਚ ਬਣਾ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਮੈਂ ਤੁਹਾਨੂੰ ਮਲਟੀ ਕਲਰ 'ਚ ਵੀ ਬਣਾ ਕੇ ਦੱਸੂੰਗੀ, ਦੋ ਕਲਰ 'ਚ ਬਣਾ ਕੇ ਦੱਸੂੰਗੀ। ਤਾਂ ਫਿਰ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ, ਜਿਸ 'ਚ ਅਸੀਂ ਬਣਾਉਣ ਜਾ ਰਹੇ ਹਾਂ ਇਹ ਵਾਲਾ ਡਿਜ਼ਾਈਨ। ਡਿਜ਼ਾਈਨ ਨੂੰ ਬਣਾਉਣ ਲਈ ਮੈਂ ਪਿੰਕ ਕਲਰ 'ਚ ਥੋੜ੍ਹੇ ਜਿਹੇ ਕੁੰਡੇ ਪਾ ਲਏ, ਠੀਕ ਹੈ। ਥੋੜ੍ਹੇ ਕੁੰਡੇ ਪਾ ਕੇ ਬਾਰਡਰ ਬੁਣ ਲਿਆ। ਬਾਰਡਰ ਬੁਣਨ ਤੋਂ ਬਾਅਦ ਅਸੀਂ ਆ ਦੇਖੋ ਆਪਣੀ ਦੋ ਰੋ ਬਾਰਡਰ ਤੋਂ ਬਾਅਦ ਉੱਪਰ ਬੁਣ ਲਈਆਂ। ਬਾਰਡਰ ਤੋਂ ਉੱਪਰ ਅਸੀਂ ਕਿੰਨੀਆਂ ਬੁਣੀਆਂ? ਦੋ ਰੋ, ਠੀਕ ਹੈ ਜੀ। ਅਸੀਂ ਪਹਿਲਾਂ ਬਾਰਡਰ ਬੁਣ ਲੈਣਾ। ਬਾਰਡਰ ਬੁਣਨ ਤੋਂ ਬਾਅਦ ਸਿੱਧੀ ਪੁੱਠੀਆਂ ਅਸੀਂ ਦੋ ਰੋ ਪਾ ਲੈਣੀ ਹੈ, ਸਿੱਧੀ ਸਿੱਧੀ ਤੇ ਪੁੱਠੀ ਪੁੱਠੀ। ਇਸ ਤੋਂ ਬਾਅਦ ਅਸੀਂ ਕਰਨ ਜਾ ਰਹੇ ਹਾਂ ਆਪਣਾ ਡਿਜ਼ਾਈਨ ਸ਼ੁਰੂ, ਜਿਹਨੂੰ ਬਣਾਵਾਂਗੇ ਅਸੀਂ ਪੈਨ ਦੀ ਹੈਲਪ ਦੇ ਨਾਲ। ਕਿੱਦਾਂ, ਚਲੋ ਆਪਾਂ ਇਹ ਦੋ ਰੋ ਪਾ ਕੇ ਫਿਰ ਆਪਾਂ ਦੇਖਦੇ ਹਾਂ। ਉਸ ਤੋਂ ਬਾਅਦ ਤੁਸੀਂ ਜਿਹੜਾ ਵੀ ਕਲਰ ਲਗਾਉਣਾ, ਕਿਉਂਕਿ ਮੈਂ ਤੁਹਾਨੂੰ ਮਲਟੀ ਕਲਰ 'ਚ ਦੱਸਣ ਜਾ ਰਹੀ ਹਾਂ, ਤੇ ਤੁਸੀਂ ਜਿੰਨੇ ਵੀ ਕਲਰ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ, ਚਾਹੇ ਦੋ ਕਲਰ ਲਗਾ ਲਓ। ਤੇ ਇਸ ਡਿਜ਼ਾਈਨ ਦੀ ਸਪੈਸ਼ਲ ਗੱਲ ਇਹ ਹੈ ਵੀ ਤੁਸੀਂ ਇਹਨੂੰ ਸਿਰਫ ਚਾਹੇ ਥੋੜ੍ਹਾ ਥੋੜ੍ਹਾ ਨੀਚੇ ਪਾ ਕੇ ਉੱਪਰ ਪਲੇਨ ਬੁਣ ਲਓ, ਜਾਂ ਤੁਸੀਂ ਚਾਰ ਚਾਰ ਰੋ ਦੇ ਬਾਅਦ ਇਹ ਡਿਜ਼ਾਈਨ ਰਿਪੀਟ ਕਰੀ ਜਾਓ, ਤੁਸੀਂ ਇਹਨੂੰ ਜਿੱਦਾਂ ਮਰਜ਼ੀ ਐਡਜਸਟ ਕਰ ਸਕਦੇ ਹੋ। ਤੇ ਮੈਂ ਦੋਨੇ ਤਰੀਕੇ ਨਾਲ ਤੁਹਾਨੂੰ ਅੱਗੇ ਵੀਡੀਓ 'ਚ ਦੱਸਿਆ ਹੈ, ਤੇ ਵੀਡੀਓ ਸਕਿਪ ਨਾ ਕਰਿਓ, ਪੂਰੀ ਦੇਖਿਓ, ਤਾਂ ਹੀ ਤੁਹਾਨੂੰ ਡਿਜ਼ਾਈਨ ਸਮਝ ਆਉਣਾ, ਨਹੀਂ ਤਾਂ ਤੁਸੀਂ ਡਿਜ਼ਾਈਨ ਦੇ ਵਿੱਚ ਉਲਝ ਨਾ ਜਾਇਓ। ਤਾਂ ਫਿਰ ਚਲੋ ਜੀ, ਆ ਹੋ ਗਿਆ ਸਾਡਾ, ਦੋ ਪਾ ਲਈਆਂ। ਤੇ ਚਾਹੇ ਤੁਸੀਂ ਇੱਥੇ ਚਾਰ ਰੋ ਪਾ ਲਓ, ਠੀਕ ਹੈ, ਚਾਹੇ ਦੋ ਪਾ ਲਓ, ਚਾਰ ਪਾ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਹੁਣ ਅਸੀਂ ਕਰਨ ਜਾ ਰਹੇ ਆਪਣਾ ਡਿਜ਼ਾਈਨ ਸ਼ੁਰੂ। ਮੈਂ ਇਸ 'ਚ ਅੱਗੇ ਲਗਾਉਣ ਜਾ ਰਹੀ ਹਾਂ ਬਲੂ ਕਲਰ। ਬਲੂ ਕਲਰ ਪਹਿਲਾਂ ਅਸੀਂ ਸਭ ਤੋਂ ਲਗਾਉਣਾ, ਤੇ ਬਲੂ ਕਲਰ ਦੀ ਆਪਾਂ ਇੱਥੇ ਇੱਕ ਇੱਦਾਂ ਨੋਟ ਬਣਾ ਲੈਣੀ, ਕਿਉਂਕਿ ਅਸੀਂ ਇੱਥੋਂ ਕਲਰ ਇਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਕੇ ਟਾਈਮ ਇੱਕੋ ਹੀ ਕਲਰ ਚੱਲੂਗਾ, ਅਸੀਂ ਇਹ ਨਹੀਂ ਵੀ ਸਾਡੇ ਦੋ ਦੋ ਕਲਰ ਚੱਲਣੇ ਆ, ਇੱਕ ਟਾਈਮ ਤੇ ਇੱਕੋ ਹੀ ਕਲਰ ਚੱਲੂਗਾ। ਹੋ ਗਿਆ। ਇਸ ਤੋਂ ਬਾਅਦ ਜਿਹੜਾ ਕਲਰ ਆਪਾਂ ਲਗਾਇਆ, ਜਿਸ ਤਰ੍ਹਾਂ ਮੈਂ ਬਲੂ ਲਗਾਇਆ, ਇਹਦੇ ਨਾਲ ਅਸੀਂ ਪਹਿਲਾਂ ਪਾ ਲੈਣੇ ਆ ਦੋ ਕੁੰਡੇ, ਇੱਕ ਤੇ ਦੋ। ਦੋ ਕੁੰਡੇ ਪਾਉਣ ਤੋਂ ਬਾਅਦ ਫਿਰ ਅਸੀਂ ਦੇਖੋ ਕੀ ਕਰਨਾ, ਤੀਸਰੇ ਕੁੰਡੇ ਨੂੰ ਅਸੀਂ ਇੱਦਾਂ ਕਰਕੇ ਬੁਣ ਲੈਣਾ। ਤੀਜਾ ਕੁੰਡਾ ਬੁਣਨ ਤੋਂ ਬਾਅਦ ਹੁਣ ਅਸੀਂ ਇੱਥੇ ਕਰਾਂਗੇ ਪੈਨ ਦਾ ਯੂਜ਼। ਕਿੱਦਾਂ, ਦੇਖੋ, ਅਸੀਂ ਆਪਣਾ ਪੈਨ ਲੈ ਲੈਣਾ, ਪੈਨ ਨੂੰ ਅਸੀਂ ਰੱਖ ਲੈਣਾ ਇੱਥੇ ਇੱਦਾਂ।
ਰੱਖ ਲਿਆ। ਹੁਣ ਅਸੀਂ ਆ ਦੇਖੋ ਕੁੰਡਾ ਪਿੱਛੋਂ ਪਾਇਆ ਤੇ ਹੁਣ ਅਸੀਂ ਧਾਗੇ ਨੂੰ ਪੈਨ ਦੇ ਉੱਪਰੋਂ ਇੱਦਾਂ ਘੁਮਾ ਕੇ ਲੈ ਜਾਣਾ, ਘੁਮਾ ਕੇ ਫਿਰ ਲੈ ਜਾਣਾ ਪਿੱਛੇ। ਠੀਕ ਹੈ, ਜਿਹੜਾ ਕੁੰਡਾ ਅਸੀਂ ਬੁਣਿਆ ਸੀ, ਆ ਦੇਖੋ ਸਾਡਾ ਇਹ ਵਾਲਾ। ਠੀਕ ਹੈ, ਫਿਰ ਅਸੀਂ ਇਸ ਕੁੰਡੇ ਨੂੰ ਦੇਖੋ, ਫਿਰ ਅਸੀਂ ਇਸੇ ਨੂੰ ਹੀ ਫੇਰ ਬੁਣ ਲੈਣਾ। ਦੁਬਾਰਾ ਬੁਣ ਲਿਆ ਤੇ ਹੁਣ ਅਸੀਂ ਕੀ ਕਰਨਾ, ਜਿਹੜੇ ਸਾਡੇ ਦੋ ਕੁੰਡੇ ਸੀ ਇਹਨਾਂ ਦਾ ਅਸੀਂ ਕਰ ਦੇਣਾ ਇੱਕ। ਔਰ ਜਿਹੜੇ ਦੋ ਕੁੰਡੇ ਦੋਨਾਂ ਦਾ ਕਰ ਦਾਂਗੇ ਇੱਕ, ਇਹ ਤੇ ਇਹ। ਅਸੀਂ ਜਿਹੜਾ ਪੈਨ ਨੂੰ ਫਸਾਣਾ, ਇੱਕ ਅਸੀਂ ਕਰਨ ਤੋਂ ਬਾਅਦ ਪੈਨ ਦੇ ਇੱਥੇ ਦੇਖੋ ਜਿਹੜੀ ਸਾਡੀ ਆ ਨੋਬ ਬਣੀ ਹੋਈ ਹੈ ਨਾ ਪੈਨ ਦੀ, ਇਸ 'ਚ ਇਸ ਧਾਗੇ ਨੂੰ ਫਸਾ ਲਾਂਗੇ ਜਿਹੜਾ ਅਸੀਂ ਪਹਿਲਾਂ ਪਾ ਲਿਆ ਹੋਇਆ। ਆ ਦੇਖੋ ਇੱਥੇ ਲਿਆ ਕੇ ਇਹਦੇ ਵਿੱਚ, ਤਾਂ ਕਿ ਅੱਗੇ ਤੋਂ ਸਾਡਾ ਪੈਨ ਇਹਦੇ ਵਿੱਚੋਂ ਨਿਕਲੂਗਾ ਨਹੀਂ, ਫਿਰ ਇੱਦਾਂ ਹੀ ਇੱਥੇ ਰਹਿ ਜਾਊਗਾ। ਠੀਕ ਹੈ, ਨਹੀਂ ਤਾਂ ਸਾਡਾ ਪੈਨ ਬਾਰ-ਬਾਰ ਗਿਰੀ ਜਾਊਗਾ ਤੇ ਸਾਨੂੰ ਔਖੀ ਹੋ ਜਾਣੀ ਬਣਾਉਣੀ। ਹੋ ਗਿਆ ਸਾਡਾ। ਦੇਖੋ ਫਿਰ ਅੱਗੇ ਅਸੀਂ ਇੱਥੇ ਲਿਆ ਕੇ ਇਹਨੂੰ ਇੱਥੇ ਇੱਦਾਂ ਰੱਖ ਲਵਾਂਗੇ ਤੇ ਪੈਨ ਸਾਡਾ ਇੱਥੇ ਅਟਕਿਆ ਰਹੂਗਾ, ਨਿਕਲੂਗਾ ਨਹੀਂ। ਫਿਰ ਅਸੀਂ ਲਿਆ ਦੂਜਾ, ਇੱਦਾਂ ਪਾਇਆ, ਕੁੰਡਾ ਪਾ ਲਿਆ। ਇਸ ਤੋਂ ਬਾਅਦ ਦੇਖੋ ਧਾਗੇ ਨੂੰ ਅਸੀਂ ਇੱਧਰ ਲੈ ਆਉਣਾ ਆਪਣੇ ਵੱਲ, ਲਿਆ ਕੇ ਫਿਰ ਅਸੀਂ ਪੈਨ ਨੂੰ ਆ ਦੇਖੋ ਇਸ ਧਾਗੇ ਨੂੰ ਇੱਦਾਂ ਅਸੀਂ ਪੈਨ ਦੇ ਦੁਆਲੇ ਲਪੇਟ ਦਿਓ ਜਾਂ ਪੈਨ ਨੂੰ ਇਹ 'ਚੋਂ ਘੁਮਾ ਲਓ, ਜਿੱਦਾਂ ਮਰਜ਼ੀ ਕਰ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਕਰ ਲਿਆ, ਆ ਦੇਖੋ ਕਰਕੇ ਲਿਆਂਦਾ। ਫਿਰ ਅਸੀਂ ਦੇਖੋ ਫਿਰ ਇਹਨੂੰ ਇੱਥੋਂ ਲੈ ਆਉਣਾ, ਲਿਆ ਕੇ ਅਸੀਂ ਇਸ ਨੂੰ ਫਿਰ ਬੁਣ ਲੈਣਾ। ਠੀਕ ਹੈ, ਬੁਣ ਲਿਆ। ਹੁਣ ਕਿਉਂਕਿ ਦੇਖੋ ਸਾਡਾ ਧਾਗਾ ਇਹ 'ਚ ਫਸਿਆ ਹੋਇਆ, ਹੁਣ ਸਾਡਾ ਪੈਨ ਕਿਤੇ ਵੀ ਨਹੀਂ ਜਾਊਗਾ। ਪਹਿਲਾਂ ਇੱਕ ਦੋ ਤੁਹਾਨੂੰ ਪਾਉਣ ਨੂੰ ਔਖਾ ਲੱਗੂਗਾ, ਬਾਅਦ 'ਚੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਫਿਰ ਦੇਖੋ ਫਿਰ ਅਸੀਂ ਲਿਆ ਕੁੰਡਾ ਲਿਆ, ਲੈਣ ਤੋਂ ਬਾਅਦ ਦੇਖੋ ਅਸੀਂ ਧਾਗੇ ਨੂੰ ਇੱਦਾਂ ਲਿਆਏ, ਧਾਗੇ ਨੂੰ ਅਸੀਂ ਸਿਲਾਈ ਦੇ ਵਿੱਚੋਂ ਇੱਦਾਂ ਲਿਆਉਣਾ, ਲਿਆ ਕੇ ਅਸੀਂ ਪੈਨ ਦੇ ਇੱਦਾਂ ਦੁਆਲੇ ਘੁਮਾਇਆ, ਘੁਮਾ ਕੇ ਅਸੀਂ ਫਿਰ ਆ ਦੇਖੋ ਇੱਦਾਂ ਲੈ ਗਏ, ਇਹਨੂੰ ਲਿਜਾ ਕੇ ਇਹਨੂੰ ਫਿਰ ਇੱਥੋਂ ਬੁਣ ਲਿਆ। ਫਿਰ ਦੇਖੋ ਇੱਕ ਵਾਰੀ ਫਿਰ ਦੇਖੋ ਅਸੀਂ ਇੱਦਾਂ ਲਿਆਏ ਧਾਗੇ ਨੂੰ, ਅਸੀਂ ਪਹਿਲਾਂ ਦੇਖੋ ਪਹਿਲਾਂ ਅਸੀਂ ਬੁਣਨਾ ਕੁੰਡਾ, ਆ ਸਾਡਾ ਕੁੰਡਾ, ਇਹਨੂੰ ਅਸੀਂ ਕੁੰਡੇ ਨੂੰ ਬੁਣਿਆ। ਬੁਣਨ ਤੋਂ ਬਾਅਦ ਦੇਖੋ ਕੁੰਡਾ ਸਾਡਾ ਸਿਲਾਈ 'ਚ ਹੈ, ਇਹ ਵਾਲਾ ਕੁੰਡਾ ਵੀ ਤੇ ਇਹ ਵਾਲਾ ਵੀ, ਦੇਖੋ ਇਹ ਤੁਸੀਂ ਧਿਆਨ ਰੱਖਣਾ। ਤੇ ਧਾਗੇ ਨੂੰ ਅਸੀਂ ਇਸ ਗੱਭੋਂ ਘੁਮਾ ਕੇ ਲਿਆਉਣਾ, ਗੱਭੋਂ ਘੁਮਾ ਕੇ ਲਿਆਉਣ ਤੋਂ ਬਾਅਦ ਅਸੀਂ ਇਹਨੂੰ ਇੱਦਾਂ ਇਹਦੇ ਆਲੇ ਦੁਆਲੇ ਤੋਂ ਇੱਦਾਂ ਪੈਨ ਦੇ ਦੁਆਲੇ ਤੋਂ ਇੱਦਾਂ ਫੋਲਡ ਕਰਕੇ ਇਹਨੂੰ ਲੈ ਜਾਣਾ। ਫਿਰ ਅਸੀਂ ਇੱਥੋਂ ਜਿੱਥੋਂ ਪਹਿਲਾਂ ਧਾਗਾ ਲੈ ਕੇ ਆਏ ਸੀ ਉੱਧਰ ਨੂੰ ਫਿਰ ਅਸੀਂ ਇੱਥੋਂ ਲੈ ਜਾਣਾ। ਫਿਰ ਅਸੀਂ ਆਹ ਵਾਲੇ ਨੂੰ ਇੱਦਾਂ ਕੁੰਡੇ ਨੂੰ ਫਿਰ ਇਹਨੂੰ ਫਿਰ ਬੁਣ ਲੈਣਾ ਇੱਦਾਂ।
ਸਿੱਧਾ ਹੀ ਬੁਣ ਰਹੇ ਹਾਂ, ਕੁਛ ਵੀ ਨਹੀਂ ਕਰ ਰਿਹਾ। ਦੇਖੋ ਫਿਰ ਜਿੰਨੇ ਸਾਡੇ ਕੁੰਡੇ ਸਿਲਾਈ 'ਚ ਹੋਣਗੇ ਇੰਨੇ ਹੀ ਸਾਡੇ ਇੱਥੇ ਵਲ ਪੈ ਜਾਣੇ ਆ। ਇੱਕ ਵਾਰੀ ਫਿਰ ਦੇਖੋ ਧਿਆਨ ਦੇ ਨਾਲ, ਪਹਿਲਾਂ ਅਸੀਂ ਕੁੰਡੇ ਨੂੰ ਬੁਣਾਂਗੇ ਇੱਦਾਂ। ਬੁਣਿਆ, ਬੁਣਨ ਤੋਂ ਬਾਅਦ ਦੇਖੋ, ਆਹ ਦੇਖੋ ਬੁਣਿਆ, ਬੁਣਨ ਤੋਂ ਬਾਅਦ ਕੁੰਡਾ ਸਾਡਾ ਸਿਲਾਈ ਦੇ ਵਿੱਚ ਹੀ ਹੈ। ਆਹ ਦੇਖੋ, ਆਹ ਵਾਲਾ ਕੁੰਡਾ ਸਾਡਾ ਸਿਲਾਈ 'ਚ, ਇਹਨੂੰ ਸਿਲਾਈ 'ਚੋਂ ਨਹੀਂ ਉਤਾਰਾਂਗੇ। ਧਾਗੇ ਨੂੰ ਇੱਦਾਂ ਦੇਖੋ ਘੁਮਾ ਕੇ, ਧਾਗੇ ਨੂੰ ਇੱਦਾਂ ਘੁਮਾ ਕੇ ਲਿਆਵਾਂਗੇ ਤੇ ਇਹਦੇ ਵਿੱਚੋਂ ਇੱਦਾਂ ਕੱਢ ਲਵਾਂਗੇ। ਕੱਢਣ ਤੋਂ ਬਾਅਦ ਇਹਨੂੰ ਇੱਦਾਂ ਉੱਪਰੋਂ ਲੈ ਜਾਵਾਂਗੇ ਇੱਦਾਂ, ਤੇ ਇਹਨੂੰ ਇੱਦਾਂ ਅਸੀਂ ਫਿਰ ਦੇਖੋ ਇਸੇ ਕੁੰਡੇ ਨੂੰ ਫਿਰ ਅਸੀਂ ਦੁਬਾਰਾ ਬੁਣ ਲੈਣਾ। ਦੇਖੋ ਫਿਰ ਇੱਦਾਂ ਲਿਆ, ਦੇਖੋ ਲੈਣ ਤੋਂ ਬਾਅਦ ਆ ਦੇਖੋ ਇੱਦਾਂ ਲਿਆਂਦਾ, ਇੱਦਾਂ ਲੈ ਗਏ, ਫਿਰ ਅਸੀਂ ਆ ਦੇਖੋ ਤੇ ਅਸੀਂ ਇੱਥੇ ਇਹਨੂੰ ਫਿਰ ਦੁਬਾਰਾ ਇੱਦਾਂ ਹੀ ਬੁਣ ਲਿਆ। ਫਿਰ ਦੇਖੋ ਜੋ ਸਾਡਾ ਥੋੜ੍ਹਾ ਬਣ ਜਾਣਾ ਤਾਂ ਸਾਡਾ ਆਪਣੇ ਆਪ ਹੀ ਇਹਨੇ ਸਿਲਾਈ 'ਚ ਅਟਕ ਜਾਣਾ। ਆ ਦੇਖੋ ਜੇ ਨਿਕਲ ਵੀ ਜਾਂਦਾ ਤਾਂ ਕੋਈ ਪ੍ਰੋਬਲਮ ਨਹੀਂ ਇਹਦੀ। ਆ ਦੇਖੋ ਇੱਦਾਂ ਲਿਆਂਦਾ, ਇਹਦੇ ਆਲੇ ਦੁਆਲੇ ਲੈ ਕੇ ਇੱਥੋਂ ਵਾਪਸ ਲੈ ਗਏ, ਲੈ ਕੇ ਧਾਗੇ ਨੂੰ ਫਿਰ ਅਸੀਂ ਇੱਥੇ ਆ ਦੇਖੋ ਬਸ ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਹੁਣ ਜੇ ਸਾਡਾ ਇੱਥੋਂ ਨਿਕਲ ਵੀ ਜਾਂਦਾ, ਤੁਸੀਂ ਸੋਚੋਗੇ ਕਿ ਨਿਕਲ ਜੂਗਾ ਤਾਂ ਕੀ ਹੋਊਗਾ ਇਹਦੇ ਨਾਲ। ਬੁਣ ਲਿਆ, ਸਿਲਾਈ 'ਚੋਂ ਉਤਾਰ ਲਿਆ, ਦੇਖੋ ਇੱਦਾਂ ਆ ਦੇਖੋ ਤਾਂ ਵੀ ਸਾਡੇ ਕੁੰਡੇ ਆ ਦੇਖੋ ਇੱਥੇ ਪੂਰੇ ਬਣ ਗਏ ਹੋਏ ਆ ਤੇ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਦੇਖੋ ਕਿਉਂਕਿ ਅਗਰ ਤੁਹਾਡਾ ਪੈਨ ਵਿੱਚੋਂ ਨਿਕਲ ਵੀ ਜਾਂਦਾ ਤਾਂ ਵੀ ਤੁਹਾਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਣਾ ਹੈਗਾ, ਕਿਉਂਕਿ ਅਸੀਂ ਇਹਨੂੰ ਨਾਲ ਦੀ ਨਾਲ ਹੀ ਸਿਕਿਉਰ ਕਰੀ ਜਾਂਦੇ ਹਾਂ ਧਾਗੇ ਨੂੰ, ਤੇ ਧਾਗਾ ਸਾਡਾ ਬਿਲਕੁਲ ਵੀ ਆ ਦੇਖੋ ਉਹ ਨਹੀਂ ਰਹਿੰਦਾ। ਦੇਖੋ ਮੈਂ ਤੁਹਾਨੂੰ ਖਿੱਚ ਕੇ ਵੀ ਦਿਖਾ ਦਿੰਦੀ ਧਾਗਾ ਸਾਡਾ, ਦੇਖੋ ਬਿਲਕੁਲ ਵੀ ਖਿੱਚ ਨਹੀਂ ਹੋਊਗਾ, ਬਿਲਕੁਲ ਠੀਕ ਸਾਡਾ ਧਾਗਾ ਐਨ ਸਿਕਿਉਰ ਹੋ ਜਾਂਦਾ। ਇੱਕ ਵਾਰੀ ਫਿਰ ਦੇਖੋ ਪਾਣਾ ਤੁਸੀਂ ਇੱਦਾਂ ਹੀ ਆ ਦੇਖੋ ਹੁਣ ਬਾਈ ਚਾਂਸ ਤੁਹਾਡਾ ਇਹ 'ਚੋਂ ਪੈਨ ਨਿਕਲ ਗਿਆ ਤਾਂ ਫਿਰ ਕੀ ਕਰਾਂਗੇ, ਅਸੀਂ ਪੈਨ ਨੂੰ ਫਿਰ ਦੁਬਾਰਾ ਇੱਥੇ ਰੱਖ ਲਵਾਂਗੇ, ਇੱਦਾਂ ਹੀ ਰੱਖ ਲਿਆ, ਇੱਦਾਂ ਅਸੀਂ ਬੁਣਿਆ। ਆ ਦੇਖੋ ਪਹਿਲਾਂ ਅਸੀਂ ਕੁੰਡਾ ਬੁਣਨਾ, ਕੁੰਡਾ ਬੁਣਨ ਤੋਂ ਬਾਅਦ ਅਸੀਂ ਆਹ ਕੁੰਡੇ ਨੂੰ ਸਿਲਾਈ ਤੋਂ ਨਹੀਂ ਉਤਾਰਨਾ, ਇੱਥੇ ਉੱਪਰ ਹੀ ਰਹਿਣ ਦੇਣਾ ਤੇ ਆਪਣੀ ਇੱਧਰ ਲਿਆਉਣਾ, ਇਹਨੂੰ ਲਿਆਂਦਾ। ਤੇ ਦੂਜਾ ਤਰੀਕਾ ਇਹ, ਤੁਸੀਂ ਇਹਨੂੰ ਅੰਗੂਠੇ 'ਚ ਇੱਦਾਂ ਲਪੇਟ ਕੇ ਇੱਦਾਂ ਬੁਣ ਲਓ। ਫਿਰ ਦੇਖੋ ਇਹ ਲਿਆਂਦਾ। ਤੁਹਾਨੂੰ ਦੋਨਾਂ 'ਚੋਂ ਜਿਹੜਾ ਵੀ ਤਰੀਕਾ ਸੌਖਾ ਲੱਗੇ ਤੁਸੀਂ ਉਹਦੇ ਨਾਲ ਬਣਾ ਸਕਦੇ ਹੋ। ਦੇਖੋ ਇੱਦਾਂ ਲਿਆ, ਇੱਦਾਂ ਲਿਆ, ਆਹ ਦੇਖੋ ਫਿਰ ਦੇਖੋ ਇੱਦਾਂ ਲਿਆਂਦਾ ਧਾਗੇ ਨੂੰ, ਇੱਦਾਂ ਹੀ ਅਸੀਂ ਇਸ ਡਿਜ਼ਾਈਨ ਨੂੰ ਬਣਾਉਣਾ ਹੈ। ਇਹਦਾ ਸਾਨੂੰ ਫਾਇਦਾ ਇਹ ਹੋਊਗਾ ਵੀ ਪੈਨ ਦੇ ਨਾਲ ਸਾਡਾ ਬਿਲਕੁਲ ਧਾਗਾ ਇੱਕੋ ਜਿਹਾ ਰਹੂਗਾ, ਅਲੱਗ-ਅਲੱਗ ਨਹੀਂ ਹੋਊਗਾ। ਸੇਮ ਜਿੰਨਾ ਹੈਗਾ ਸੇਮ ਇੰਨਾ ਹੀ ਡਿਸਟੈਂਸ ਸਾਡਾ ਰਹੇਗਾ। ਦੇਖੋ ਫਿਰ ਦੇਖੋ ਹੁਣ ਸਾਡਾ ਪੈਨ ਨਿਕਲ ਗਿਆ ਤਾਂ ਅਸੀਂ ਇਹਨੂੰ ਦੁਬਾਰਾ ਕਿੱਦਾਂ ਕਰਾਂਗੇ, ਇੱਥੋਂ ਰੱਖ ਲਵਾਂਗੇ, ਇੱਥੇ ਪੈਨ ਨੂੰ ਰੱਖ ਲਵਾਂਗੇ, ਧਾਗੇ ਨੂੰ ਲਿਆਵਾਂਗੇ, ਇਹਦੇ ਆਲੇ ਦੁਆਲੇ ਦੇਖੋ ਇੱਦਾਂ ਘੁਮਾਵਾਂਗੇ, ਘੁਮਾ ਕੇ ਇਹਨੂੰ ਵਾਪਸ ਲੈ ਜਾਵਾਂਗੇ ਤੇ ਇੱਥੋਂ ਅਸੀਂ ਫਿਰ ਇਹਨੂੰ ਬੁਣ ਲਵਾਂਗੇ। ਫਿਰ ਦੇਖੋ ਬੁਣਿਆ ਸੀ ਅਗਲੇ ਕੁੰਡੇ ਨੂੰ, ਬੁਣਨ ਤੋਂ ਬਾਅਦ ਦੇਖੋ ਇੱਦਾਂ ਅਸੀਂ ਧਾਗੇ ਨੂੰ ਇੱਥੋਂ ਲਿਆਉਣਾ, ਇੱਥੋਂ ਕੱਢਣਾ, ਇੱਦਾਂ ਵਾਪਸ ਲੈ ਜਾਣਾ ਤੇ ਇੱਥੋਂ ਫਿਰ ਲੈ ਜਾ ਕੇ ਅਸੀਂ ਇਹਨੂੰ ਫਿਰ ਇੱਦਾਂ ਹੀ ਬੁਣ ਲੈਣਾ। ਠੀਕ ਹੈ, ਪੈਨ ਨਿਕਲ ਕੇ ਦੁਬਾਰਾ ਅਸੀਂ ਪੈਨ ਨੂੰ ਪਾ ਲਵਾਂਗੇ ਤੇ ਫਿਰ ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਵਾਂਗੇ। ਆ ਦੇਖੋ ਤੁਸੀਂ ਦੇਖ ਰਹੇ ਹੋ ਵੀ ਸਾਡੇ ਧਾਗੇ, ਮੈਂ ਤੁਹਾਨੂੰ ਪੈਨ ਕੱਢ ਕੇ ਦਿਖਾ ਰਹੀ ਹਾਂ। ਆ ਦੇਖੋ ਇੰਨੇ ਸਿਕਿਉਰ ਹੋ ਜਾਣਗੇ ਵੀ ਇਹ ਬਿਲਕੁਲ ਵੀ ਕਦੇ ਵੀ ਨਹੀਂ ਨਿਕਲਣਗੇ। ਦੇਖੋ ਉਹ ਦੇਖੋ ਦੂਜਾ ਤਰੀਕਾ ਇਹ ਹੈ, ਅਸੀਂ ਇੱਦਾਂ ਧਾਗੇ ਨੂੰ ਆ ਕੀਤਾ, ਕੁੰਡਾ ਪਾਇਆ, ਧਾਗੇ ਨੂੰ ਵਾਪਸ ਲਿਆਂਦਾ, ਅੰਗੂਠੇ ਨੂੰ ਫਸਾਇਆ ਵਿੱਚ ਇੱਦਾਂ ਕਰਕੇ। ਫਿਰ ਦੇਖੋ ਇੱਦਾਂ ਪਾਇਆ, ਅੰਗੂਠੇ ਨੂੰ ਫਸਾਇਆ, ਇੱਦਾਂ ਲੈ ਕੇ ਤੇ ਆਹ ਦੇਖੋ ਸਾਡਾ ਧਾਗਾ, ਆਹ ਦੇਖੋ ਧਾਗਾ ਸਾਡਾ ਬਿਲਕੁਲ ਸਿਕਿਉਰ ਹੋਈ ਜਾਂਦਾ। ਫਿਰ ਦੇਖੋ ਇੱਦਾਂ ਲਿਆ, ਆਹ ਦੇਖੋ ਇੱਦਾਂ ਲਿਆਂਦਾ, ਅੰਗੂਠੇ ਨੂੰ ਫਸਾਇਆ, ਇੱਦਾਂ ਲੈ ਕੇ ਤੇ ਇੱਦਾਂ ਬੁਣ ਲਿਆ। ਫਿਰ ਇੱਕ ਵਾਰੀ ਦੇਖੋ ਪਹਿਲਾਂ ਇਹ 'ਚੋਂ ਪਾਉਣਾ, ਬੁਣਨਾ, ਬੁਣਨ ਤੋਂ ਬਾਅਦ ਅਸੀਂ ਇਹਨੂੰ ਇੱਦਾਂ ਲਿਆਉਣਾ। ਦੇਖੋ ਬੁਣਨ ਤੋਂ ਬਾਅਦ ਧਾਗੇ ਨੂੰ ਅਸੀਂ ਸਿਲਾਈ, ਇਹਨੂੰ ਕੁੰਡੇ ਨੂੰ ਸਿਲਾਈ ਚੋਂ ਨਹੀਂ ਕੱਢ ਰਹੇ, ਧਾਗੇ ਨੂੰ ਇੱਦਾਂ ਹੀ ਲਿਆ ਰਹੇ ਹਾਂ, ਇੱਦਾਂ ਅੰਗੂਠਾ ਫਸਾ ਕੇ ਵਿੱਚ, ਆ ਦੇਖੋ ਤੇ ਇੱਦਾਂ ਅਸੀਂ ਇਹਨੂੰ ਬੁਣ ਲੈਣਾ। ਫਿਰ ਦੇਖੋ ਇੱਦਾਂ ਲੈ ਕੇ ਆਏ, ਧਾਗੇ ਨੂੰ ਇੱਧਰ ਲਿਆਂਦਾ, ਅੰਗੂਠਾ ਫਸਾਇਆ ਤੇ ਇੱਦਾਂ ਅਸੀਂ ਬੁਣ ਲਿਆ। ਫਿਰ ਦੇਖੋ ਕੁੰਡੇ ਨੂੰ ਬੁਣਿਆ, ਇੱਦਾਂ ਕੀਤਾ। ਮੈਂ ਤੁਹਾਨੂੰ ਦੋਨੇ ਤਰੀਕਿਆਂ ਨਾਲ ਹੀ ਦੱਸਤਾ, ਤੁਹਾਨੂੰ ਜਿਹੜਾ ਵੀ ਤਰੀਕਾ ਵਧੀਆ ਲੱਗੇ ਤੁਸੀਂ ਉਹਦੇ ਨਾਲ ਇਸ ਪੈਟਰਨ ਨੂੰ ਪਾ ਸਕਦੇ ਹੋ। ਦੇਖੋ ਪਾਇਆ, ਇੱਦਾਂ ਕੀਤਾ ਤੇ ਫਿਰ ਦੇਖੋ ਇੱਕ ਵਾਰੀ ਕੁੰਡੇ ਨੂੰ ਪਾਇਆ। ਅਗਰ ਤੁਹਾਨੂੰ ਅੰਗੂਠੇ ਨਾਲ ਬਣਾਉਣਾ ਸੌਖਾ ਲੱਗਦਾ ਤੁਸੀਂ ਅੰਗੂਠੇ ਨਾਲ ਬਣਾ ਲਓ, ਅਗਰ ਤੁਹਾਨੂੰ ਸਿਲਾਈ ਉਹਦੇ ਨਾਲ ਉਹ ਸੌਖਾ ਲੱਗਦਾ ਤਾਂ ਤੁਸੀਂ ਪੈਨ ਨਾਲ ਬਣਾ ਲਓ। ਪੈਨ ਨਾਲ ਇਹ ਚੱਕਰ ਹੋਊਗਾ ਵੀ ਸਾਡਾ ਧਾਗਾ ਬਿਲਕੁਲ ਇੱਕੋ ਜਿਹਾ ਹੀ ਰਹੂਗਾ, ਕਿਉਂਕਿ ਅੰਗੂਠੇ ਨਾਲ ਫਿਰ ਤੁਹਾਨੂੰ ਬਿਲਕੁਲ ਹੀ ਧਿਆਨ ਰੱਖਣਾ ਪੈਣਾ ਵੀ ਸਾਡਾ ਧਾਗਾ ਵੱਧ ਘੱਟ ਨਾ ਹੋਵੇ, ਕਿਉਂਕਿ ਜੇ ਧਾਗਾ ਵੱਧ ਘੱਟ ਹੋ ਗਿਆ ਤਾਂ ਪੈਟਰਨ ਦਾ ਸਾਡਾ ਲੁੱਕ ਥੋੜ੍ਹੀ ਚੇਂਜ ਹੋ ਜਾਣੀ ਆ। ਦੇਖੋ ਇੱਦਾਂ, ਫਿਰ ਦੇਖੋ ਬੁਣਿਆ, ਲੈ ਕੇ ਤੇ ਇੱਦਾਂ, ਬਸ ਇੱਦਾਂ ਕਰਦੇ ਹੋਏ ਅਸੀਂ ਆਪਣੇ ਪੂਰੇ ਹੀ ਸਿਲਾਈ ਪਾ ਲੈਣੀ ਹੈ। ਤੇ ਹੁਣ ਪੁੱਠੀ ਰੋ ਦੇ ਵਿੱਚ ਦੇਖੋ ਅਸੀਂ ਕਿੱਦਾਂ ਕਰਨਾ। ਅਸੀਂ ਪਾਉਂਦੇ ਹੋਏ ਆ ਗਏ, ਆ ਦੇਖੋ, ਲਾਸਟ 'ਚ ਅਸੀਂ ਦੋ ਕੁੰਡੇ ਛੱਡ ਦੇਵਾਂਗੇ, ਇਹਨਾਂ ਤੇ ਅਸੀਂ ਪੈਟਰਨ ਨਹੀਂ ਪਾਵਾਂਗੇ ਇਹ ਵਾਲੇ, ਕਿਉਂਕਿ ਲਾਸਟ ਦੇ ਸਾਡੇ ਰਹਿ ਜਾਣੇ। ਆ ਗਏ ਅਸੀਂ ਆਪਣੀ ਪੁੱਠੀ ਰੋ 'ਚ। ਪੁੱਠੀ ਰੋ 'ਚ ਅਸੀਂ ਪਹਿਲੇ ਕੁੰਡੇ ਨੂੰ ਕਰ ਲੈਣਾ ਐ ਸਟਿਚ, ਠੀਕ ਹੈ। ਦੂਜੇ ਕੁੰਡੇ ਨੂੰ ਵੀ ਇੱਦਾਂ ਪੁੱਠਾ ਬੁਣ ਲੈਣਾ। ਇਸ ਤੋਂ ਬਾਅਦ ਸਾਰੇ ਕੁੰਡਿਆਂ ਦਾ ਅਸੀਂ 2 ਦਾ 1 ਕਰੀ ਜਾਣਾ, 2 ਦਾ 1, ਫਿਰ ਅਗਲੇ ਦੋ ਕੁੰਡਿਆਂ ਦਾ 2 ਦਾ 1, ਫਿਰ ਅਗਲੇ ਦੋ ਕੁੰਡਿਆਂ ਦਾ 2 ਦਾ 1, ਫਿਰ ਅਗਲੇ ਕੁੰਡਿਆਂ ਦਾ 2 ਦਾ 1, ਫਿਰ ਅਗਲੇ ਕੁੰਡਿਆਂ ਦਾ 2 ਦਾ 1। ਕਿਉਂਕਿ ਜਦੋਂ ਅਸੀਂ ਪਹਿਲਾਂ ਸਿਲਾਈ ਬੁਣੀ ਸੀ ਉਸ 'ਚ ਸਾਡਾ ਹਰ ਵਾਰੀ ਇੱਕ ਇੱਕ ਕੁੰਡਾ ਹਰ ਕੁੰਡੇ ਤੋਂ ਬਾਅਦ ਵਧੀ ਗਿਆ, ਤੇ ਹੁਣ ਉਹੀ ਅਸੀਂ ਕੁੰਡਾ ਘਟਾ ਕੇ ਅਸੀਂ ਕੁੰਡੇ ਬਰਾਬਰ ਕਰ ਲੈਣੇ ਆ। ਆਹ ਦੇਖੋ, ਹੈ ਨਾ ਸੌਖਾ ਡਿਜ਼ਾਈਨ ਬਣਦਾ ਤੇ ਬਣਦਾ ਵੀ ਬਿਲਕੁਲ ਅਲੱਗ ਤਰੀਕੇ ਨਾਲ ਹੈ, ਤੇ ਇਹ ਫਾਇਦਾ ਜਿਹਾ ਟਾਈਪ ਜਿਹਾ ਬਣਦਾ ਜਾਂਦਾ। ਤੇ ਫਿਰ ਤੁਸੀਂ ਇਹਨੂੰ ਇੱਦਾਂ ਕਰ ਸਕਦੇ ਹੋ ਵੀ ਚਾਹੇ ਤੁਸੀਂ ਸਿਰਫ ਇੰਨਾ ਕੁ ਪਾ ਕੇ ਛੱਡ ਦਿਓ ਤੇ ਉੱਪਰੋਂ ਪਲੇਨ ਬਣਾ ਲਓ, ਤੇ ਮਲਟੀ ਕਲਰ 'ਚ ਚਾਹੇ ਤੁਸੀਂ ਇਹਦੇ ਨੀਚੇ ਪੂਰੇ ਉੱਪਰ ਇੱਕ ਇੱਕ ਲਾਈਨ ਪਾਈ ਜਾਓ। ਜਿੰਨੇ ਵੀ ਤੁਹਾਡੀਆਂ ਉੱਨਾਂ ਨੇ ਵਧੀਆਂ ਘਟੀਆਂ ਤੁਸੀਂ ਸਭ ਇਸ 'ਚ ਯੂਜ਼ ਕਰ ਸਕਦੇ ਹੋ, ਕਿਉਂਕਿ ਇੱਕ ਇੱਕ ਦੋ ਦੋ ਸਲਾਈਆਂ ਸਾਡੀ ਪੈਣੀਆਂ ਸਿਰਫ ਇੱਕ ਕਲਰ ਦੀਆਂ, ਦੋ ਦੋ ਸਲਾਈਆਂ ਪਾਈ ਜਾਓ। ਉਸ ਤੋਂ ਬਾਅਦ ਤੁਸੀਂ ਹੋਰ ਰੰਗ ਯੂਜ਼ ਕਰ ਲਓ, ਫਿਰ ਦੋ ਸਲਾਈਆਂ ਪਾ ਲਓ, ਫਿਰ ਹੋਰ ਰੰਗ ਯੂਜ਼ ਕਰ ਲਓ, ਤੇ ਜਿਹੜਾ ਵਿੱਚ ਬੇਸਿਕ ਕਲਰ ਰੱਖਿਆ ਉਹਦੇ ਫਿਰ ਵਿੱਚ ਨੂੰ ਤੁਸੀਂ ਸਲਾਈਆਂ ਅਲੱਗ ਪਾ ਲਓ। ਇੱਦਾਂ ਕਰਕੇ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ। ਤੇ ਕਿੱਦਾਂ ਮੈਂ ਤੁਹਾਡੇ ਦੋਨੇ ਤਰ੍ਹਾਂ ਨਾਲ ਬੁਣ ਕੇ ਰੱਖਿਆ ਹੋਇਆ, ਤੁਹਾਨੂੰ ਮੈਂ ਅੱਗੇ ਉਹ ਦਿਖਾਉਂਦੀ ਹਾਂ। ਆ ਹੋ ਗਿਆ ਸਾਡਾ, ਬਸ ਇੱਦਾਂ ਹੀ ਅਸੀਂ ਇਹਨੂੰ ਕਰਦੇ ਨੇ ਆ ਜਾਣਾ 2 ਦਾ 1 ਤੇ 2 ਦਾ 1। ਆ ਦੇਖੋ, ਇਸ ਤੋਂ ਬਾਅਦ ਜਿਹੜਾ ਤੁਸੀਂ ਅਗਲਾ ਕਲਰ ਲਗਾਉਣਾ ਆਪਾਂ ਉੱਪਰ ਉਹ ਲਗਾ ਲੈਣਾ ਤੇ ਉਹਦੇ ਨਾਲ ਇੱਦਾਂ ਹੀ ਬੁਣ ਲੈਣਾ। ਲਾਸਟ 'ਚ ਫਿਰ ਦੇਖੋ 2 ਦਾ 1 ਕਰਕੇ ਤੇ ਲਾਸਟ ਵਾਲਾ ਸਾਡਾ ਕੁੰਡਾ ਇੱਕ ਇੱਦਾਂ ਹੀ। ਆ ਦੇਖੋ, ਆ ਦੇਖੋ, ਇੱਦਾਂ ਹੀ ਸਾਡਾ ਪੈਟਰਨ ਬਣਨਾ ਸ਼ੁਰੂ ਹੋ ਜਾਣਾ। ਮੇਨ ਕਲਰ ਨਾਲ ਬੁਣ ਲੈਣਾ ਤੇ ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਮੈਂ ਤੁਹਾਨੂੰ ਪੈਟਰਨ ਇਹੀ ਵਾਲਾ ਬੁਣ ਕੇ ਰੱਖਿਆ ਹੋਇਆ, ਮੈਂ ਤੁਹਾਨੂੰ ਦਿਖਾਉਂਦੀ ਹਾਂ ਲੁੱਕ ਉਹਦੀ ਕਿੱਦਾਂ ਦੀ ਆਈ ਹੋਈ ਹੈ। ਆ ਦੇਖੋ ਜੀ, ਮਲਟੀ ਕਲਰ ਲਗਾ ਕੇ ਮੈਂ ਇਹ ਬਣਾ ਰਹੀ ਹਾਂ ਇੱਕ ਪ੍ਰੋਜੈਕਟ। ਤੇ ਆ ਦੇਖੋ, ਫਿਰ ਜਿੱਦਾਂ ਹੀ ਪੂਰਾ ਬਣ ਜਾਊਗਾ, ਮੈਂ ਤੁਹਾਨੂੰ ਫਾਈਨਲ ਲੁੱਕ ਵੀ ਇਹਦੀ ਦਿਖਾਉਂਗੀ, ਜਦੋਂ ਪੂਰਾ ਸਾਡਾ ਬਣ ਕੇ ਤਿਆਰ ਹੋ ਜਾਊਗਾ। ਉੱਪਰ ਇੱਦਾਂ ਹੀ ਅਸੀਂ ਵਾਈਟ ਕਲਰ ਦਾ ਪਲੇਨ ਬੁਣ ਲੈਣਾ, ਫਿਰ ਇੱਦਾਂ ਹੀ ਅਲੱਗ-ਅਲੱਗ ਕਲਰ ਪਾ ਲੈਣੇ ਆ। ਤੁਸੀਂ ਚਾਹੋ, ਜਿਸ ਤਰ੍ਹਾਂ ਇੱਥੇ ਮੈਂ 1, 2, 3 ਕਲਰ ਪਾ ਕੇ ਛੱਡਤੇ ਹੋਏ, ਤੁਸੀਂ ਇੱਥੇ ਜਿੰਨੇ ਮਰਜ਼ੀ ਕਲਰ ਪਾਓ, 5, 6, 7, 8, 9, 10। ਆ ਦੇਖੋ, ਤੇ ਲੁੱਕ ਆਊਗੀ ਇੱਦਾਂ ਦੀ। ਦੇਖੋ, ਫਰੰਟ ਸਾਈਡ ਇਹਦੇ ਇੱਦਾਂ ਦੀ ਤੇ ਬੈਕ ਸਾਈਡ ਦੇਖੋ। ਬੈਕ ਸਾਈਡ ਤੇ ਸਾਡਾ ਬਿਲਕੁਲ ਵੀ ਕੋਈ ਵੀ ਧਾਗਾ ਦੇਖੋ ਦਿਖਾਈ ਨਹੀਂ ਦੇ ਰਿਹਾ, ਦੇਖੋ, ਹੈ ਨਹੀਂ ਨਾ? ਆ ਦੇਖੋ, ਸਿਰਫ ਅਸੀਂ ਦੋ ਰੋ, ਚਾਰ ਰੋ, ਦੋ ਰੋ, ਚਾਰ ਰੋ ਇੱਦਾਂ ਪਾਈਆਂ ਹੋਈਆਂ ਮੈਂ। ਦੇਖੋ, ਆ ਦੇਖੋ, ਤੇ ਚਾਰ ਰੋ ਜਿਹੜੀ ਸਾਡੇ ਵਿੱਚ ਆ, ਦੇਖੋ, ਉਹਦੇ ਉੱਪਰ ਵੀ ਬਿਲਕੁਲ ਸਾਡਾ ਪੈਟਰਨ ਇੱਦਾਂ ਸਾਡਾ ਆ ਜਾਣਾ। ਦੇਖੋ, ਇੱਦਾਂ ਦੇਖੋ, ਅਸੀਂ ਉੱਪਰ ਜੇ ਇੱਥੇ ਫਿਰ ਪੈਟਰਨ ਪਾ ਲਵਾਂਗੇ ਤਾਂ ਇਹਨੇ ਫਿਰ ਨਾਲ ਸਾਡੇ ਇਹਦੇ ਹੀ ਮਿਲ ਜਾਣਾ, ਕਿਉਂਕਿ ਆ ਦੇਖੋ, ਵਿੱਚ ਅਸੀਂ ਸਿਰਫ ਚਾਰ ਚਾਰ ਰੋ ਆ ਦੇਖੋ, ਇੱਦਾਂ ਚਾਰ ਚਾਰ ਰੋ ਹੀ ਛੱਡੀਆਂ ਹੋਈਆਂ ਨੇ। ਆ ਦੇਖੋ, ਇੰਨਾ ਕੁ ਪੈਟਰਨ ਪਾ ਕੇ ਹੁਣ ਇੰਨਾ ਅਸੀਂ ਪਲੇਨ ਬੁਣ ਲਵਾਂਗੇ, ਫਿਰ ਇੱਦਾਂ ਇੰਨਾ ਪੈਟਰਨ ਪਾ ਲਵਾਂਗੇ, ਫਿਰ ਪਲੇਨ ਬੁਣ ਲਵਾਂਗੇ। ਇੱਦਾਂ ਕਰਦੇ ਹੋਏ ਅਸੀਂ ਇਸ ਨੂੰ ਬਣਾ ਸਕਦੇ ਹਾਂ, ਜਾਂ ਸਿਰਫ ਤੁਸੀਂ ਨੀਚੇ ਹੀ ਇੰਨਾ ਨਾ ਪਾ ਲਓ ਤੇ ਉੱਪਰ ਸਾਰਾ ਪਲੇਨ ਬੁਣ ਲਓ। ਤੁਸੀਂ ਐਡਜਸਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਮੈਂ ਤੁਹਾਨੂੰ ਸਿਰਫ ਪੈਟਰਨ ਹੀ ਦੱਸਿਆ। ਤੇ ਬਾਕੀ ਜਿਸ ਤਰ੍ਹਾਂ ਮੈਂ ਆਪਣੇ ਪ੍ਰੋਜੈਕਟ 'ਤੇ ਇਸ ਪੈਟਰਨ ਨੂੰ ਸੈੱਟ ਕਰਾਂਗੀ, ਉਹ ਫਿਰ ਤੁਹਾਨੂੰ ਪ੍ਰੋਜੈਕਟ ਦੀ ਮੈਂ ਫਾਈਨਲ ਲੁੱਕ ਦਿਖਾਉਂਗੀ, ਤਾਂ ਉਸ ਤੋਂ ਫਿਰ ਤੁਸੀਂ ਦੇਖ ਸਕਦੇ। ਚਲੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ। ਤੱਕ ਤੁਸੀਂ ਆਪਣਾ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care. Please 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 comment ਕਰਕੇ ਦੱਸੋ ਵੀ ਤੁਹਾਨੂੰ ਇਹ ਵਾਲਾ ਮਲਟੀ ਕਲਰ ਦਾ ਪੈਨ ਦੇ ਨਾਲ ਬੁਣਿਆ ਹੋਇਆ ਪੈਟਰਨ ਕਿੱਦਾਂ ਦਾ ਲੱਗਿਆ।